ਜਿੱਥੇ ਪੂਰੇ Punjab ਭਰ ਦੇ ਵਿੱਚ ਤਾਪਮਾਨ ਨੇ ਲੋਕਾਂ ਦੀ ਜਾਨ ਤੱਕ ਬਣ ਪਈ ਹੈ, ਕਿਉਂਕਿ ਗਰਮੀ ਇੰਨੀ ਜ਼ਿਆਦਾ ਹੋ ਚੁੱਕੀ ਹੈ ਕਿ 46 47 ਡਿਗਰੀ ਟੈਂਪਰੇਚਰ ਪੂਰੇ Punjab ਦੇ ਵਿੱਚ ਪਹੁੰਚ ਗਿਆ ਹੈ। ਉੱਥੇ ਹੀ ਅੱਜ ਤਸਵੀਰ ਮੈਂ ਤੁਹਾਨੂੰ ਪਹਿਲਾਂ ਆਪਣੇ ਸਾਥੀ ਨੂੰ ਕਹੂੰਗਾ ਪਟਿਆਲਾ ਦੀ ਦਿਖਾਉਣਾ ਚਾਹੂੰਗਾ, ਜਿੱਥੇ ਅੱਜ ਬਰਸਾਤ ਕਾਰਨ ਥੋੜੀ ਬਹੁਤੀ ਰਾਹਤ ਜਿਹੜੀ ਆ ਪਟਿਆਲਾ ਵਾਸੀਆਂ ਨੂੰ ਮਿਲਦੀ ਜ਼ਰੂਰ ਨਜ਼ਰ ਆ ਰਹੀ ਹੈ। ਜਿੱਥੇ ਇਸ ਬਾਰਿਸ਼ ਦਾ ਆਮ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲ ਰਹੀ ਹੈ, ਉੱਥੇ ਹੀ ਝੋਨਾ ਲਾ ਰਹੇ ਕਿਸਾਨਾਂ ਦੇ ਲਈ ਇੱਕ ਵੱਡੀ ਖੁਸ਼ਖਬਰੀ ਜ਼ਰੂਰ ਹੈ, ਕਿਉਂਕਿ ਪਾਣੀ ਦੇ ਨਾਲ ਜਿਹੜੀ ਹੈ ਇਸ ਬਰਸਾਤੀ ਪਾਣੀ ਦੇ ਨਾਲ ਜਿਹੜੀ ਹੈਗੀ ਆ ਫਸਲ ਨੂੰ ਬਹੁਤ ਜ਼ਿਆਦਾ ਫਾਇਦਾ ਹੁੰਦਾ ਹੈ। ਪਰ ਮੈਂ ਦੂਜੇ ਪਾਸੇ ਇੱਕ ਤਸਵੀਰ ਮੇਰੇ ਸਾਥੀ ਨੂੰ ਜ਼ਰੂਰ ਦਿਖਾਉਣਾ ਚਾਹੂੰਗਾ। ਅਸੀਂ ਉਸ ਵੱਡੀ ਨਦੀ ਦੇ ਪੁਲ ਦੇ ਉੱਪਰ ਮੌਜੂਦ ਹਾਂ, ਜਿੱਥੇ ਬਾਰਿਸ਼ ਕਾਰਨ ਮੌਸਮ ਜ਼ਰੂਰ ਸੁਹਾਵਣਾ ਹੋਇਆ, ਪਰ ਦੂਜੇ ਪਾਸੇ ਇੱਕ ਕਹਿ ਸਕਦੇ ਇੱਕ ਉਹ ਜਿਹੀ ਤਸਵੀਰ ਆ ਜਿਹੜੀ ਲੋਕਾਂ ਨੂੰ ਡਰ ਤੇ ਸਹਿਮ ਪੈਦਾ ਕਰ ਰਹੀ ਹੈ, ਕਿਉਂਕਿ ਇਹ ਉਹੀ ਵੱਡੀ ਨਦੀ ਦਾ ਪੁਲ ਹੈ। ਜਦੋਂ Punjab ਦੇ ਵਿੱਚ ਜਾਂ ਪਟਿਆਲੇ ਦੇ ਵਿੱਚ ਹੜ੍ਹ ਆਏ ਸਨ ਤਾਂ ਕਿੰਨੇ ਲੋਕ ਆ ਜਿਹੜੇ ਘਰ ਨੇ ਜਾਂ ਕਿੰਨੇ ਪਿੰਡ ਨੇ ਜਿਹੜੇ ਇਸ ਹੜ੍ਹ ਦੇ ਕਾਰਨ ਪ੍ਰਭਾਵਿਤ ਹੋਏ ਸਨ। ਤੇ ਇਹ ਉਹ ਪੁਲ ਹੈ ਜਿੱਥੇ ਮਹਾਰਾਣੀ ਪਰਨੀਤ ਕੌਰ ਨੇ ਨੱਥ ਚੂੜਾ ਦੇ ਕੇ ਜਿਹੜੀ ਆ ਰਸਮ ਹੈ, ਜਿਹੜੀ ਰਾਜੇ ਮਹਾਰਾਜਿਆਂ ਦੇ ਸਮੇਂ ਦੀ ਗੱਲ ਕਰੀਏ ਤਾਂ ਉਹ ਨੱਥ ਚੂੜਾ ਦੇ ਕੇ ਜਿਹੜਾ ਹੈਗਾ ਇਸ ਹੜ੍ਹ ਦੀ ਗੱਲ ਕਰੀਏ ਤਾਂ ਹੜ੍ਹਾਂ ਨੂੰ ਜਿਹੜਾ ਹੈਗਾ ਸ਼ਾਂਤ ਕੀਤਾ ਸੀ, ਕਿਉਂਕਿ ਇਹ ਇੱਕ ਪੁਰਾਣੀ ਕਹਿੰਦੇ ਆ ਰੀਤੀ ਰਿਵਾਜ ਬਣੇ ਹੋਏ ਨੇ ਜਾਂ ਇੱਕ ਉਹਨਾਂ ਦੇ ਪਰਿਵਾਰ ਨੂੰ ਇੱਕ ਰੀਤੀ ਰਿਵਾਜਾਂ ਤਹਿਤ ਜਿਹੜੀ ਆ ਨੱਥ ਚੂੜਾ ਦਿੱਤਾ ਜਾਂਦਾ, ਜਿਸ ਤੋਂ ਬਾਅਦ ਇਹ ਜਿਹੜਾ ਹੜ੍ਹ ਹੈਗਾ। ਤਾਂ ਇਹ ਵੱਡਾ ਸਵਾਲ ਜਿਹੜਾ ਮੈਂ ਇੱਕ ਦਿਖਾਉਣਾ ਚਾਹੂੰਗਾ ਕਿ ਬੂਟੀਆਂ ਦੀ ਗੱਲ ਕਰੀਏ, ਸਾਫ਼ ਸਫਾਈ ਦੀ ਗੱਲ ਕਰੀਏ ਤਾਂ ਪ੍ਰਸ਼ਾਸਨ ਜਿਹੜਾ ਹੈਗਾ ਹਲੇ ਤੱਕ ਚੁੱਪ ਬੈਠਾ ਹੈਗਾ ਔਰ ਦਸਤਕ ਹੈ ਜਿਹੜੀ ਉਹ ਮੌਸਮ ਵਿਭਾਗ ਨੇ ਜ਼ਰੂਰ ਦੇ ਦਿੱਤੀ ਗਈ ਹੈ ਔਰ ਬਾਰਿਸ਼ ਦੇ ਕਾਰਨ ਵੱਡਾ ਨੁਕਸਾਨ ਹੈ ਜਿਹੜਾ ਉਹ ਪਟਿਆਲਾ ਵਾਸੀਆਂ ਨੂੰ ਜਾਂ ਪਟਿਆਲੇ ਦੇ ਨੇੜੇ ਨੇੜੇ ਪਿੰਡਾਂ ਨੂੰ ਜ਼ਰੂਰ ਹੋ ਸਕਦਾ ਹੈਗਾ। ਮੌਸਮ ਵਿਭਾਗ ਦੀ ਚੇਤਾਵਨੀ ਦੀ ਦਿੱਤੀ ਜ਼ਰੂਰ ਗਈ ਹੈ, ਪਰ ਇਹ ਉਹ ਜਗ੍ਹਾ ਜਿੱਥੇ ਬਿਲਕੁਲ ਸਫਾਈ ਦੇ ਬਿਲਕੁਲ ਕੋਈ ਵੀ ਪ੍ਰਬੰਧ ਨਹੀਂ ਹੈਗੇ, ਕਿਉਂਕਿ ਹਾਲੇ ਵੀ ਅਫਸਰਸ਼ਾਹੀ ਹੈ, ਚਾਹੇ ਉਹ ਬਾਬੂਸ਼ਾਹੀ ਹੈ, ਉਹ ਅਫਸਰ ਹਾਲੇ ਵੀ ਚੁੱਪ ਬੈਠੇ ਨੇ। ਇਹ ਵੱਡਾ ਨੁਕਸਾਨ ਹੈ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਹੋ ਸਕਦਾ ਹੈਗਾ। ਇਸ ਕਰਕੇ ਅਪੀਲ ਕੀਤੀ ਜਾਂਦੀ ਹੈ ਤਾਂ ਇਹ ਦਿਖਾਇਆ ਜਾ ਰਿਹਾ ਕਿ ਇਹ ਵੀਡੀਓ ਆ ਵੱਧ ਤੋਂ ਵੱਧ ਸਰਕਾਰੀ ਬਾਬੂਆਂ ਤੱਕ, ਪ੍ਰਸ਼ਾਸਨ ਤੱਕ ਜ਼ਰੂਰ ਪਹੁੰਚ ਸਕੇ। ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਜਿਹੜੇ ਉਹ ਅਫਸਰਸ਼ਾਹੀ ਹੈ ਜਾਂ ਉਹ ਸਰਕਾਰੀ ਬਾਬੂ ਨੇ ਉਹ ਸੁੱਤੀ ਹੋਈ ਜਿਹੜੀ ਨੀਂਦ ਆ, ਜਿਹੜੀ ਨੀਂਦ ਤੋਂ ਉਹ ਜਾਗ ਜਾਣ, ਤਾਂ ਕਿ ਲੋਕਾਂ ਦਾ ਜਿਹੜਾ ਹੈਗਾ ਬਚਾਅ ਹੋ ਸਕੇ। ਕੈਮਰਾਮੈਨ ਸੰਦੀਪ ਦੇ ਨਾਲ Living India News ਲਈ ਪਟਿਆਲਾ ਤੋਂ ਕਰਨਵੀਰ ਸਿੰਘ। ਜਿੱਥੇ ਪੂਰੇ Punjab ਭਰ ਦੇ ਵਿੱਚ ਤਾਪਮਾਨ ਨੇ ਲੋਕਾਂ ਦੀ ਜਾਨ ਤੱਕ ਬਣ ਪਈ ਹੈ, ਕਿਉਂਕਿ ਗਰਮੀ ਇੰਨੀ ਜ਼ਿਆਦਾ ਹੋ ਚੁੱਕੀ ਹੈ ਕਿ 46 47 ਡਿਗਰੀ ਟੈਂਪਰੇਚਰ ਪੂਰੇ Punjab ਦੇ ਵਿੱਚ ਪਹੁੰਚ ਗਿਆ ਹੈ। ਉੱਥੇ ਹੀ ਅੱਜ ਤਸਵੀਰ ਮੈਂ ਤੁਹਾਨੂੰ ਪਹਿਲਾਂ ਆਪਣੇ ਸਾਥੀ ਨੂੰ ਕਹੂੰਗਾ ਪਟਿਆਲਾ ਦੀ ਦਿਖਾਉਣਾ ਚਾਹੂੰਗਾ, ਜਿੱਥੇ ਅੱਜ ਬਰਸਾਤ ਕਾਰਨ ਥੋੜੀ ਬਹੁਤੀ ਰਾਹਤ ਜਿਹੜੀ ਆ ਪਟਿਆਲਾ ਵਾਸੀਆਂ ਨੂੰ ਮਿਲਦੀ ਜ਼ਰੂਰ ਨਜ਼ਰ ਆ ਰਹੀ ਹੈ। ਜਿੱਥੇ ਇਸ ਬਾਰਿਸ਼ ਦਾ ਆਮ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲ ਰਹੀ ਹੈ, ਉੱਥੇ ਹੀ ਝੋਨਾ ਲਾ ਰਹੇ ਕਿਸਾਨਾਂ ਦੇ ਲਈ ਇੱਕ ਵੱਡੀ ਖੁਸ਼ਖਬਰੀ ਜ਼ਰੂਰ ਹੈ, ਕਿਉਂਕਿ ਪਾਣੀ ਦੇ ਨਾਲ ਜਿਹੜੀ ਹੈ ਇਸ ਬਰਸਾਤੀ ਪਾਣੀ ਦੇ ਨਾਲ ਜਿਹੜੀ ਹੈਗੀ ਆ ਫਸਲ ਨੂੰ ਬਹੁਤ ਜ਼ਿਆਦਾ ਫਾਇਦਾ ਹੁੰਦਾ ਹੈ। ਪਰ ਮੈਂ ਦੂਜੇ ਪਾਸੇ ਇੱਕ ਤਸਵੀਰ ਮੇਰੇ ਸਾਥੀ ਨੂੰ ਜ਼ਰੂਰ ਦਿਖਾਉਣਾ ਚਾਹੂੰਗਾ। ਅਸੀਂ ਉਸ ਵੱਡੀ ਨਦੀ ਦੇ ਪੁਲ ਦੇ ਉੱਪਰ ਮੌਜੂਦ ਹਾਂ, ਜਿੱਥੇ ਬਾਰਿਸ਼ ਕਾਰਨ ਮੌਸਮ ਜ਼ਰੂਰ ਸੁਹਾਵਣਾ ਹੋਇਆ, ਪਰ ਦੂਜੇ ਪਾਸੇ ਇੱਕ ਕਹਿ ਸਕਦੇ ਇੱਕ ਉਹ ਜਿਹੀ ਤਸਵੀਰ ਆ ਜਿਹੜੀ ਲੋਕਾਂ ਨੂੰ ਡਰ ਤੇ ਸਹਿਮ ਪੈਦਾ ਕਰ ਰਹੀ ਹੈ, ਕਿਉਂਕਿ ਇਹ ਉਹੀ ਵੱਡੀ ਨਦੀ ਦਾ ਪੁਲ ਹੈ। ਜਦੋਂ Punjab ਦੇ ਵਿੱਚ ਜਾਂ ਪਟਿਆਲੇ ਦੇ ਵਿੱਚ ਹੜ੍ਹ ਆਏ ਸਨ ਤਾਂ ਕਿੰਨੇ ਲੋਕ ਆ ਜਿਹੜੇ ਘਰ ਨੇ ਜਾਂ ਕਿੰਨੇ ਪਿੰਡ ਨੇ ਜਿਹੜੇ ਇਸ ਹੜ੍ਹ ਦੇ ਕਾਰਨ ਪ੍ਰਭਾਵਿਤ ਹੋਏ ਸਨ। ਤੇ ਇਹ ਉਹ ਪੁਲ ਹੈ ਜਿੱਥੇ ਮਹਾਰਾਣੀ ਪਰਨੀਤ ਕੌਰ ਨੇ ਨੱਥ ਚੂੜਾ ਦੇ ਕੇ ਜਿਹੜੀ ਆ ਰਸਮ ਹੈ ਜਿਹੜੀ ਰਾਜੇ ਮਹਾਰਾਜਿਆਂ ਦੇ ਸਮੇਂ ਦੀ ਗੱਲ ਕਰੀਏ ਤਾਂ ਉਹ ਨੱਥ ਚੂੜਾ ਦੇ ਕੇ ਜਿਹੜਾ ਹੈਗਾ ਇਸ ਹੜ੍ਹ ਦੀ ਗੱਲ ਕਰੀਏ ਤਾਂ ਹੜ੍ਹਾਂ ਨੂੰ ਜਿਹੜਾ ਹੈਗਾ ਸ਼ਾਂਤ ਕੀਤਾ ਸੀ, ਕਿਉਂਕਿ ਇਹ ਇੱਕ ਪੁਰਾਣੀ ਕਹਿੰਦੇ ਆ ਰੀਤੀ ਰਿਵਾਜ ਬਣੇ ਹੋਏ ਨੇ ਜਾਂ ਇੱਕ ਉਹਨਾਂ ਦੇ ਪਰਿਵਾਰ ਨੂੰ ਇੱਕ ਰੀਤੀ ਰਿਵਾਜਾਂ ਤਹਿਤ ਜਿਹੜੀ ਆ ਨੱਥ ਚੂੜਾ ਦਿੱਤਾ ਜਾਂਦਾ, ਜਿਸ ਤੋਂ ਬਾਅਦ ਇਹ ਜਿਹੜਾ ਹੜ੍ਹ ਹੈਗਾ। ਤਾਂ ਇਹ ਵੱਡਾ ਸਵਾਲ ਜਿਹੜਾ ਮੈਂ ਇੱਕ ਦਿਖਾਉਣਾ ਚਾਹੂੰਗਾ ਕਿ ਬੂਟੀਆਂ ਦੀ ਗੱਲ ਕਰੀਏ, ਸਾਫ਼ ਸਫਾਈ ਦੀ ਗੱਲ ਕਰੀਏ ਤਾਂ ਪ੍ਰਸ਼ਾਸਨ ਜਿਹੜਾ ਹੈਗਾ ਹਲੇ ਤੱਕ ਚੁੱਪ ਬੈਠਾ ਹੈਗਾ ਔਰ ਦਸਤਕ ਹੈ ਜਿਹੜੀ ਉਹ ਮੌਸਮ ਵਿਭਾਗ ਨੇ ਜ਼ਰੂਰ ਦੇ ਦਿੱਤੀ ਗਈ ਹੈ ਔਰ ਬਾਰਿਸ਼ ਦੇ ਕਾਰਨ ਵੱਡਾ ਨੁਕਸਾਨ ਹੈ ਜਿਹੜਾ ਉਹ ਪਟਿਆਲਾ ਵਾਸੀਆਂ ਨੂੰ ਜਾਂ ਪਟਿਆਲੇ ਦੇ ਨੇੜੇ ਨੇੜੇ ਪਿੰਡਾਂ ਨੂੰ ਜ਼ਰੂਰ ਹੋ ਸਕਦਾ ਹੈਗਾ। ਮੌਸਮ ਵਿਭਾਗ ਦੀ ਚੇਤਾਵਨੀ ਦੀ ਦਿੱਤੀ ਜ਼ਰੂਰ ਗਈ ਹੈ, ਪਰ ਇਹ ਉਹ ਜਗ੍ਹਾ ਜਿੱਥੇ ਬਿਲਕੁਲ ਸਫਾਈ ਦੇ ਬਿਲਕੁਲ ਕੋਈ ਵੀ ਪ੍ਰਬੰਧ ਨਹੀਂ ਹੈਗੇ, ਕਿਉਂਕਿ ਹਾਲੇ ਵੀ ਅਫਸਰਸ਼ਾਹੀ ਹੈ, ਚਾਹੇ ਉਹ ਬਾਬੂਸ਼ਾਹੀ ਹੈ, ਉਹ ਅਫਸਰ ਹਾਲੇ ਵੀ ਚੁੱਪ ਬੈਠੇ ਨੇ। ਇਹ ਵੱਡਾ ਨੁਕਸਾਨ ਹੈ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਹੋ ਸਕਦਾ ਹੈਗਾ। ਇਸ ਕਰਕੇ ਅਪੀਲ ਕੀਤੀ ਜਾਂਦੀ ਹੈ ਤਾਂ ਇਹ ਦਿਖਾਇਆ ਜਾ ਰਿਹਾ ਕਿ ਇਹ ਵੀਡੀਓ ਆ ਵੱਧ ਤੋਂ ਵੱਧ ਸਰਕਾਰੀ ਬਾਬੂਆਂ ਤੱਕ, ਪ੍ਰਸ਼ਾਸਨ ਤੱਕ ਜ਼ਰੂਰ ਪਹੁੰਚ ਸਕੇ। ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਜਿਹੜੇ ਉਹ ਅਫਸਰਸ਼ਾਹੀ ਹੈ ਜਾਂ ਉਹ ਸਰਕਾਰੀ ਬਾਬੂ ਨੇ ਉਹ ਸੁੱਤੀ ਹੋਈ ਜਿਹੜੀ ਨੀਂਦ ਆ, ਜਿਹੜੀ ਨੀਂਦ ਤੋਂ ਉਹ ਜਾਗ ਜਾਣ ਤਾਂ ਕਿ ਲੋਕਾਂ ਦਾ ਜਿਹੜਾ ਹੈਗਾ ਬਚਾਅ ਹੋ ਸਕੇ। ਕੈਮਰਾਮੈਨ ਸੰਦੀਪ ਦੇ ਨਾਲ Living India News ਲਈ ਪਟਿਆਲਾ ਤੋਂ ਕਰਨਵੀਰ ਸਿੰਘ।